ਜਿਹੜੇ ਲੋਕੀ ਕਈ ਕੀ ਸ਼ੂਗਰ ਕਰਕੇ ਜਾਂ ਕਈ ਮਰਦਾਨਾ ਕਮਜ਼ੋਰੀ ਕਰਕੇ ਜਿਨ੍ਹਾਂ ਦਾ ਕੀ ਲਿੰਗ ਸੁੰਗੜ ਗਿਆ ਵਾ, ਉਹਨਾਂ ਵਾਸਤੇ ਅਸੀਂ ਬਹੁਤ ਹੀ ਵਧੀਆ ਅਤੇ ਚਮਤਕਾਰੀ ਦਵਾਈ ਤਿਆਰ ਕੀਤੀ ਆ। ਜਿਹੜੇ ਆਂਦੇ ਆ ਕਿ ਸਾਨੂੰ ਕਿਸੇ ਦੇ ਸਾਹਮਣੇ ਪਿਸ਼ਾਬ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਆ, ਉਹਨਾਂ ਵਾਸਤੇ ਅਸੀਂ ਬਹੁਤ ਹੀ ਧਾਕੜ ਦਵਾਈ ਤਿਆਰ ਕੀਤੀ ਆ, ਜਿਹੜੀ ਕਿ ਉਹਨਾਂ ਦੀ ਸਾਰੀ ਨਿਰਾਸ਼ਾ ਦੂਰ ਕਰ ਦੇਗੀ। ਸ਼ੂਗਰ ਦੇ ਮਰੀਜ਼ ਖਾਸ ਕਰਕੇ ਜਿਨ੍ਹਾਂ ਨੂੰ ਕਿ ਇਹ ਮਰਦਾਨਾ ਕਮਜ਼ੋਰੀ ਪੈਦਾ ਹੋ ਚੁੱਕੀ ਆ, ਉਹ ਸਾਨੂੰ ਜ਼ਰੂਰ ਆ ਕੇ ਮਿਲਣ। ਸਾਡਾ ਐਡਰੈਸ ਆ ਦਬੁਰਜੀ Bypass, Jalandhar G T Road, near Golden Gate, Amritsar. ਕਿਸੇ ਵੀਰ ਨੇ ਮਿਲਣਾ ਹੋਵੇ, ਹਰ ਐਤਵਾਰ ਦੇ ਐਤਵਾਰ ਸਾਨੂੰ ਦਸ ਤੋਂ ਪੰਜ ਉੱਥੇ ਆ ਕੇ ਮਿਲ ਕੇ ਆਪਣੀ ਸਾਰੀ ਸਮੱਸਿਆ ਦੱਸ ਕੇ ਤੇ ਦਵਾਈ ਲਿਜਾ ਸਕਦਾ ਵਾ ਅਤੇ ਤੁਹਾਨੂੰ ਅਸੀਂ ਨਿਰਾਸ਼ ਨਹੀਂ ਕਰਾਂਗੇ। ਜੋ ਵੀ ਤੁਹਾਡਾ ਲਿੰਗ ਸੁੰਗੜਿਆ ਵਾ ਜਾਂ ਤੁਹਾਡੇ ਲਿੰਗ ਦੇ ਵਿੱਚ ਛੋਟਾਪਨ ਆ, ਉਹ ਸਾਰਾ ਦੂਰ ਹੋਏਗਾ।